ਪਿਛਲੇ ਕੁਝ ਦਿਨਾ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੋ ਪੁਲਿਸ ਅਧਿਕਾਰੀ ਇੱਕ ਵਿਅਕਤੀ ਨਾਲ ਮਾਰਕੁੱਟਾਈ ਕਰਦੇ ਨਜ਼ਰ ਆ ਰਹੇ ਨੇ ਬਾਅਦ ਵਿੱਚ ਖੁਲਾਸਾ ਹੋਇਆ ਕਿ ਜਿਸ ਨਾਲ ਮਾਰਕੁੱਟਾਈ ਕੀਤੀ ਜਾ ਰਹੀ ਹੈ ਉਹ ਜਲੰਧਰ ਤੋਂ ਛਪਦੇ ਇੱਕ ਦੈਨਿਕ ਅਖਬਾਰ ਦਾ ਪੱਤਰਕਾਰ ਬਲਵਿੰਦਰ ਪੱਲਾ ਸੀ ਜਦਕਿ ਮਾਰਕੁੱਟਾਈ ਕਰਨ ਵਾਲੇ ਦੋਨੋਂ ਸਬ ਇੰਸਪੈਕਟਰ ਬਠਿੰਡਾ ਪੁਲਿਸ ਵਿਖੇ ਸੈਨਾਥਾਨ ਅਤੇ ਬਟਾਲਾ ਵਿਖੇ ਡਿਊਟੀ ਦੇ ਸਿਲਸਿਲੇ 'ਚ ਆਏ ਸਨ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਪੱਤਰਕਾਰ ਬਲਵਿੰਦਰ ਸਿੰਘ ਪੱਲਾ ਦੇ ਨਾਲ ਬਹਿਸਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹਨਾਂ ਵੱਲੋਂ ਪੱਤਰਕਾਰ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋਣ ਤੋਂ ਬਾਅਦ ਬਟਾਲਾ ਪੁਲਿਸ ਨੇ ਦੋਨਾਂ ਪੁਲਿਸ ਅਧਿਕਾਰੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਮੀਡੀਆ ਤੇ ਇੱਕ ਨਿਊਜ਼ ਵਾਇਰਲ ਹੋ ਰਹੀ ਹੈ ਜਦੋਂ ਉਹਦੇ ਨਾਲ ਇੱਕ ਵੀਡੀਓ ਵੀ ਹੈ ਕਿ ਬਟਿੰਡਾ ਪੁਲਿਸ ਦੇ ਦੋ ਸਬ ਇੰਸਪੈਕਟਰਸ ਵੱਲੋਂ ਬਟਾਲਾ ਵਿਖੇ ਇੱਕ ਪੱਤਰਕਾਰ ਦੀ ਬੁਰੀ ਤਰ੍ਹਾਂ ਮਾਰ-ਪੀਟ ਕੀਤੀ ਗਈ ਹੈ ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਇਹ ਮੈਟਰ 1/8/2025 ਦਾ ਜਦੋਂ ਸਾਡੇ ਇੱਥੇ ਬਟਾਲਾ ਵਿਖੇ 13ਾ ਰੋਡ ਤੇ ਇੱਕ ਹੋਟਲ ਹੈ ਪ੍ਰਾਈਮ ਉਸ ਦੇ ਬਾਹਰ ਇੱਕ ਸਾਡੇ ਇਥੇ ਪੱਤਰਕਾਰ ਨੇ ਬਲਵਿੰਦਰ ਸਿੰਘ ਪੱਲਾ ਉਹਨਾਂ ਦੇ ਇਹਨਾਂ ਦੋ ਸਬ ਇੰਸਪੈਕਟਰਸ ਵੱਲੋਂ ਕੋਈ ਮਾਮਲਾ ਉਹਨਾਂ ਦੇ ਨਾਲ ਕਿਉਂਕਿ ਇੱਕ ਸਿਵਲ ਚ ਸੀ ਤੇ ਦੂਸਰੇ ਵਰਦੀ ਸੀ ਸਿਵਲ ਵਾਲਿਆਂ ਨਾਲ ਜੋ ਤੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਬਟਾਲਾ ਦੇ ਨਹੀਂ ਲੱਗਦੇ ਤੁਸੀਂ ਬਾਹਰ ਦੀ ਪੁਲਿਸ ਦੇ ਕਿਸ ਤਰ੍ਹਾਂ ਕੀ ਹੈਗੇ ਉੱਥੇ ਮਾਮਲਾ ਉਹਨਾਂ ਜਦੋਂ ਗਰਮਾ ਗਿਆ ਤੇ ਉਹਨਾਂ ਦੋਨਾਂ ਬੰਦੂਆਂ ਦੀ ਮਾਰਕਟਾਈ ਕੀਤੀ ਗਈ। ਇਹ ਦੇ ਸਬੰਧ ਦੇ ਵਿੱਚ ਅਸੀਂ 233 ਨੰਬਰ ਐਫ ਆਈ ਆਰ ਜਦੋਂ ਉਸ ਦੇ ਨੈਕਸਟ ਡੇ ਉਹਨਾਂ ਦਾ ਬਿਆਨ ਲਿਖ ਕੇ ਨੈਕਸਟ ਡੇ ਦੀ 2 ਤਰੀਕ ਨੂੰ ਇਹ ਦਰਜ ਕਰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਦੋਵੇਂ ਜਿਹੜੇ ਸਬ ਇਨਸਪੈਕਟਰ ਨੇ ਉਹ ਬਠਿੰਡਾ ਦੇ 5th ਕਮਾਂਡੋ ਦੇ ਨੇ ਜੋ ਕਿ ਲਾਂਡ ਆਰਡਰ ਡਿਊਟੀ ਦੇ ਸਬੰਧ ਦੇ ਵਿੱਚ ਵਟਾਰਾ ਆਏ ਹੋਏ ਨੇ। ਅਸੀਂ ਦੋਹਾਂ ਨੂੰ ਵਿੱਚ ਨੋਮੀਨੇਟ ਕਰ ਦਿੱਤਾ ਬਲਵਿੰਦਰ ਸਿੰਘ ਮਨਜੀਤ ਸਿੰਘ ਤੇ ਸਰਜੀਤ ਸਿੰਘ। ਤੇ ਇਹਦੀ ਇਤਲਾਅ ਅਸੀਂ ਆਪਣੇ ਚੈਨਲ ਰਾਹੀਂ ਆਪਣੇ ਦਫ਼ਤਰਾਂਹੀਂ ਫਿਰ ਤੋਂ ਕਮਾਂਡੋ ਕਮਾਂਡਰ ਸਾਹਿਬ ਨੂੰ ਅਸੀਂ ਭੇਜ ਦਿੱਤੀ ਹੈ ਕਿ ਅੱਗੇ ਜੋ ਉਹਨਾਂ ਦੇ ਖਿਲਾਫ ਪਰਚੇ ਦੀ ਕਾਰਵਾਈ ਤੇ ਅਸੀਂ ਕਰ ਰਹੇ ਹਾਂ ਬਾਕੀ ਜੋ ਡਿਪਾਰਟਮੈਂਟਲ ਐਕਸ਼ਨ ਵਾਸਤੇ ਅੱਗੇ ਉਹਨਾਂ ਨੂੰ ਲਿਖ ਕੇ ਅਸੀਂ ਭੇਜ ਦਿੱਤਾ ਹੈ